ਭਾਈ ਕੀ ਇੰਨਾ ਕੋਈ ਜ਼ਿਆਦਾ ਮੇਜਰ ਡਿਫਰੈਂਸ ਤੇ ਹੈ ਹੀ ਨਹੀਂ ਹੈ। 2 ਰੁਪਏ ਘਟਾਏ, ਜੇ 5-10 ਰੁਪਏ ਕੱਟੇ ਹੁੰਦਾ ਨਾ, ਫਿਰ ਬੰਦਾ ਕਹਿੰਦਾ ਵੀ ਹੈ ਕਿ ਚਲੋ ਹੈ। ਹੁਣ ਇਹਦੀ 12 ਲੀਟਰ ਦੀ ਟੈਂਕੀ ਹੈ, ਠੀਕ ਹੈ ਜੀ। ਜੇ 10 ਰੁਪਏ ਘੱਟ ਹੁੰਦਾ, ਮੇਰਾ 120 ਰੁਪਏ ਬਚ ਜਾਣਾ ਸੀ। ਮੈਂ ਕਹਿੰਦਾ ਵੀ ਫਿਰ ਕਿ ਯਾਰ ਇੱਕ ਆਲਮੋਸਟ ਇੱਕ ਕੁਛ ਇੱਕ ਸਵਾ ਲੀਟਰ ਮੇਰਾ ਬਚ ਗਿਆ ਜੀ, ਮੇਰੇ ਪੈਸੇ ਬਚ ਗਏ। 2 ਰੁਪਏ ਘਟਾਣਾ, 4 ਰੁਪਏ ਪੈਸੇ ਬਚ ਗਏ, ਕਿੰਨਾ ਕੁ ਫਰਕ ਪੈ ਗਿਆ? 210 ਦਾ ਮੈਂ ਪੈਟਰੋਲ ਪਵਾਇਆ ਵਾ, ਕਿੰਨਾ ਕੁ ਫਰਕ ਪੈ ਗਿਆ? ਜੇ ਉਹਨੂੰ 10-12 ਰੁਪਏ ਘੱਟ ਹੁੰਦਾ, ਮੈਂ ਟੈਂਕੀ ਫੁੱਲ ਕਰਾਉਣ ਆਉਂਦਾ, ਮੈਂ ਕਿਹਾ ਚਲੋ ਠੀਕ ਹੈ। 2 ਰੁਪਏ ਐਡਾ ਕੋਈ ਮੇਜਰ ਡਿਫਰੈਂਸ ਹੈ ਨਹੀਂ। 2 ਰੁਪਏ ਡੀਜ਼ਲ ਵਧਾਇਆ ਘਟਾਇਆ ਵਾ, 2 ਰੁਪਏ ਪੈਟਰੋਲ ਘਟਾਇਆ ਵਾ, ਕੋਈ ਐਡਾ ਫਰਕ ਹੈ ਨਹੀਂ। ਫਰਕ ਜਿਹੜਾ 2 ਰੁਪਏ ਅਗਰ ਘਟਾਇਆ ਵੀ ਨਾ, ਬੱਸਾਂ ਤੇ ਟਰੱਕਾਂ ਵਾਲਿਆਂ ਨੂੰ ਮੇਜਰ ਫਰਕ ਪੈਣਾ, ਕਿਉਂਕਿ ਉਹਨਾਂ ਨੇ 100 ਲੀਟਰ, 120 20 ਲੀਟਰ ਪਵਾਉਣਾ ਹੁੰਦਾ ਵਾ। 2 ਰੁਪਏ ਹਿਸਾਬ ਨਾਲ 4 ਰੁਪਏ ਉਹਨਾਂ ਨੂੰ ਘੱਟ ਪੈ ਗਿਆ, ਉਹਨਾਂ ਨੂੰ ਫਰਕ ਪੈਣਾ। ਸਾਡੇ ਵਰਗਿਆਂ ਨੂੰ ਕਿੰਨਾ ਕੁ ਫਰਕ ਪੈ ਜਾਏਗਾ?
ਨਹੀਂ, ਇਹ ਤੁਹਾਨੂੰ ਨਹੀਂ ਲੱਗ ਰਿਹਾ ਵੀ ਸਰਕਾਰ ਨੇ ਜਿਹੜਾ ਇਲੈਕਸ਼ਨ ਆ ਗਿਆ ਤੇ ਲੋਲੀਪੌਪ ਦਿੱਤਾ ਜਾ ਰਿਹਾ?
ਹਾਂ, ਇਲੈਕਸ਼ਨ ਆ ਤਾਂ ਹੀ ਹਾਂ, ਲੋਲੀਪੌਪ 2 ਰੁਪਏ ਹੁਣੇ ਘਟਾਏ ਵਾ, 2 ਰੁਪਏ ਬਾਅਦ ਚ ਫੇਰ ਘਟਾ ਲੈਣਗੇ, 4 ਰੁਪਏ ਕਰ ਲੈਣਗੇ, 5 6 ਰੁਪਏ ਕਰ ਲੈਣਗੇ। ਘੱਟੋ ਘੱਟ 10 ਰੁਪਏ ਹੋ ਨਾ, ਫਿਰ ਬੰਦਾ ਕਵੇ ਵੀ ਕਿ ਹਾਂ ਚੱਲ ਸੁੱਖ ਹੈ। 12 ਲੀਟਰ ਦੀ ਟੈਂਕੀ ਆ, ਮੈਂ ਟੈਂਕੀ ਫੁੱਲ ਕਰਾਈ, ਸਮਝੋ 2 ਰੁਪਏ ਮੇਰੇ 10 ਰੁਪਏ ਬਚਣੇ ਆ, ਮੇਰਾ 120 ਰੁਪਏ ਆਲਮੋਸਟ ਬਚ ਗਿਆ ਵਾ 12 ਲੀਟਰ ਹਿਸਾਬ ਨਾਲ। ਪਰ ਹੁਣ 2 ਰੁਪਏ ਘਟਾ ਕੇ ਵੀ ਮੈਂ ਕਿੰਨਾ 24 ਰੁਪਏ ਬਚਣਗੇ ਮੇਰੇ ਕੋਲ। ਕਿੰਨਾ ਕੁ ਜਿਹੜਾ ਮੇਜਰ ਫਰਕ ਆ ਨਾ, ਅਜੇ 10 ਰੁਪਏ ਵੀ ਘਟਾਉਣਗੇ ਉਹ ਬੱਸਾਂ ਦੇ ਟਰੱਕਾਂ ਵਾਲਿਆਂ ਨੂੰ, ਕਿਉਂਕਿ ਉਹ ਮਿਡਲ ਕਲਾਸ ਜਾਂ ਫਿਰ ਲੋਅਰ ਮੇਜਰ ਫਰਕ ਹੀ ਉਹਨਾਂ ਨੂੰ ਪੈਣਾ ਵਾ। ਜੇ 5-10 ਰੁਪਏ ਘਟਾਉਣ ਨਾ, ਫਿਰ ਬੰਦਾ ਕਵੇ ਵੀ ਕਿ ਹਾਂ ਯਾਰ ਕੁਛ ਠੀਕ ਹੈ, ਮੇਜਰ ਫਰਕ ਹੈ। ਪਰ 2 ਰੁਪਏ ਘਟਾਉਣਾ ਦੇ ਬਾਅਦ ਕੋਈ ਹੈਗਾ ਨਹੀਂ।
ਤੁਹਾਡੇ ਕਹਿਣ ਦਾ ਮਤਲਬ ਵੀ ਆਮ ਜਨਤਾ ਨੂੰ ਇਹ 2 ਰੁਪਏ ਨਾਲ ਕੋਈ ਫਰਕ ਨਹੀਂ ਪੈ ਰਿਹਾ?
ਨਹੀਂ, ਜਿਹੜੀ ਲੋਅਰ ਮਿਡਲ ਕਲਾਸ ਨਾ, ਜਿਹੜੀ ਬੱਸ ਤੇ ਟਰੱਕ ਹੈ, ਉਹਨਾਂ ਨੂੰ ਥੋੜਾ ਫਰਕ ਪੈ ਰਿਹਾ। ਸਾਡੇ ਵਰਗੇ ਨੂੰ ਫਰਕ ਹੀ ਨਹੀਂ ਪੈਂਦਾ। 4 ਰੁਪਏ ਕੀ ਕੀ ਕਿੰਨਾ ਕੁ ਘੱਟ ਗਿਆ ਵਾ? ਕੋਈ ਆਪਾਂ 400 500 ਲੀਟਰ ਤੇ ਪਵਾਉਣਾ ਨਹੀਂ ਪੈਟਰੋਲ, ਕਿ ਬਹੁਤਾ ਹੀ ਜਿਵੇਂ ਆਪਾਂ ਕਹਿ ਦਈਏ ਨਾ ਕਿ ਹਾਂ ਹੈ ਥੋੜਾ ਜਿਹਾ ਪਵਾਉਣਾ ਵਾ, ਉਹ 4 ਰੁਪਏ ਕਿੰਨਾ ਕੁ ਬਚ ਗਿਆ ਵਾ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਡੀਜ਼ਲ ਤੇ ਪੈਟਰੋਲ 2 ਰੁਪਏ ਸਸਤਾ ਕੀਤਾ ਗਿਆ ਸਰਕਾਰ ਵੱਲੋਂ, ਕੀ ਲੱਗਦਾ ਵੀ ਇਹਦੇ ਨਾਲ ਆਮ ਜਨਤਾ ਨੂੰ ਕੋਈ ਫਾਇਦਾ ਹੋਏਗਾ ਕਿ ਬਸ ਲੋਲੀਪੌਪ ਹੀ ਦਿੱਤਾ ਜਾ ਰਿਹਾ?
ਨਹੀਂ ਜੀ, ਇਹ ਸੈਂਟਰ ਦੀ ਪਾਲਿਸੀ ਹੈਗੀ ਹੈ, ਕੋਈ ਸਟੇਟ ਨੂੰ ਕੋਈ ਫਾਇਦਾ ਨਹੀਂ ਜੀ, ਐਵੇਂ ਲੋਲੀਪੌਪ ਹੀ ਹੈਗਾ ਵਾ।
ਆਮ ਜਨਤਾ ਨੂੰ ਇਹਦਾ ਕੋਈ ਫਾਇਦਾ?
ਕੋਈ ਨਹੀਂ, ਕੋਈ ਨਹੀਂ ਫਾਇਦਾ ਜੀ।
ਤੁਹਾਡੇ ਹਿਸਾਬ ਨਾਲ ਜੇ ਘਟਣਾ ਹੁੰਦਾ ਤੇ ਘੱਟ ਤੋਂ ਘੱਟ ਕਿੰਨਾ ਘਟਾਉਣਾ ਚਾਹੀਦਾ ਸੀ?
10 ਰੁਪਏ ਘਟਣਾ ਚਾਹੀਦਾ ਸੀ ਜੀ। ਹਾਂਜੀ, ਡੀਜ਼ਲ ਪੈਟਰੋਲ ਦੋਵੇਂ।
ਨਹੀਂ, ਵੱਡੀਆਂ ਗੱਡੀਆਂ ਨੂੰ ਤਾਂ ਫਾਇਦਾ ਹੋ ਸਕਦਾ ਜੀ।
ਨਹੀਂ ਜੀ, ਉਹਨਾਂ ਦੇ ਖਰਚੇ ਵੀ ਬਾਅਦ ਚੋਂ ਦੇਖੋ, ਉਹ ਘਟਾਉਣੇ ਤੇ ਟਰਾਂਸਪੋਰਟ ਦੇ ਪੈਸੇ ਤੇ ਘਟਾਉਣੇ ਨਹੀਂ ਕਿਸੇ ਨੇ, ਉਹ ਸਿਰਫ ਲੋਲੀਪੌਪ ਹੀ ਹੈ ਜੀ, ਕੋਈ ਫਾਇਦਾ ਨਹੀਂ ਹੈ ਜੀ।
ਸਸਤਾ ਕੀਤਾ ਗਿਆ ਪੈਟਰੋਲ, ਕੀ ਲੱਗਦਾ ਵੀ ਆਮ ਜਨਤਾ ਨੂੰ ਇਹਦਾ ਫਾਇਦਾ ਹੋਏਗਾ?
ਜਦੋਂ ਵੋਟਾਂ ਉਹਨਾਂ ਨੂੰ ਪੈ ਗਈਆਂ ਤਾਂ ਫਿਰ ਵਧਾ ਦੇਣਾ।
ਬਿਲਕੁਲ ਸਹੀ ਗੱਲ ਹੈ ਜੀ। ਤੇ ਇਹ ਲੱਗਦਾ ਤੁਹਾਨੂੰ ਵੀ ਇਹ ਜਿਵੇਂ ਇਲੈਕਸ਼ਨ ਦੇ ਟਾਈਮ ਜਨਤਾ ਨੂੰ ਲੋਲੀਪੌਪ ਦਿੱਤਾ ਜਾ
ਇਹ ਹਰ ਵਾਰੀ ਲੋਲੀਪੌਪ ਦਿੱਤਾ ਜਾਂਦਾ ਸਰ, ਫਸਟ ਟਾਈਮ ਨਹੀਂ ਹੈ।
ਰਿਹਾ, 2 ਰੁਪਏ ਨਾਲ ਫਾਇਦਾ ਕੀ ਹੈ ਜਨਤਾ ਨੂੰ?
ਕੋਈ ਫਾਇਦਾ ਨਹੀਂ ਹੋਣਾ ਜੀ।
ਤੁਹਾਡੇ ਹਿਸਾਬ ਨਾਲ ਜੇ ਘਟਣਾ ਚਾਹੀਦਾ ਘੱਟ ਤੋਂ
ਵਧਾਇਆ ਵੀ ਤੇ ਇੰਨਾ ਹੀ ਆ। ਭਾਜੀ ਵਧਾਉਂਦੇ ਆ ਤਾਂ ਮਿੰਟੋ ਮਿੰਟ ਦੋ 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 ਕਰਕੇ ਵਧਾਈ ਜਾਂਦੇ ਆ। ਜਦੋਂ ਘਟਾਉਂਦੇ ਆ ਸਿਰਫ ਸਾਲ ਬਾਅਦ 2 ਰੁਪਏ ਘਟਾ ਦਿੰਦੇ ਆ, ਜਦੋਂ ਕੋਈ ਇਲੈਕਸ਼ਨ ਸ਼ੁਰੂ ਹੁੰਦੀ ਆ। ਠੀਕ ਹੈ ਨਾ? ਇਹਨੂੰ ਲੋਲੀਪੌਪ ਨੂੰ ਇਹੋ ਜਿਹੇ ਨੂੰ ਕੀ ਕਰਨਾ?